ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ, ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਬਿਜਲੀ ਮੁਫਤ ਮਿਲ ਰਹੀ ਹੈ। ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ, ਉਹ ਹੈਗਾ ਤੁਹਾਡਾ ਹਜ਼ਾਰ ਰੁਪਇਆ। ਬਾਈ ਜੀ ਕਹਿੰਦੇ ਨੇ ਕਿ ਮੈਂ ਜਿਹੜਾ ਪੰਜ ਸਾਲ ਦਾ ਸਮਾਂ ਹੈ ਉਹ ਮੈਨੂੰ ਇੱਕ ਇੱਕ ਦਿਨ ਸਹਾਈ ਹੈ। ਕੋਈ ਵੀ ਦਿਨ ਇਹੋ ਜਿਹਾ ਨਹੀਂ ਹੋਊਗਾ ਜਦੋਂ ਉਹ ਸਵੇਰੇ ਅਰਦਾਸ ਕਰਕੇ ਨਿਕਲਦੇ ਨੇ ਕਿ ਗਲਤੀ ਨਾਲ ਵੀ ਕਿਸੇ ਦਾ ਮਾੜਾ ਨਾ ਹੋਵੇ। ਜਾਣ ਬੁੱਝ ਕੇ ਤਾਂ ਕੀ ਕਰਨਾ, ਗਲਤੀ ਨਾਲ ਵੀ ਕਿਸੇ ਦਾ ਮਾੜਾ ਨਾ ਹੋਵੇ, ਕਿਉਂਕਿ ਇਹ ਜਿਹੜੀਆਂ ਸੇਵਾ ਜਿਹੜੇ ਲੋਕ ਦਿੰਦੇ ਨੇ ਨਾ, ਬਹੁਤ ਦਿਲੋਂ ਸੋਚ ਕੇ ਤੇ ਬਹੁਤ ਭਰੋਸਾ ਕਰਕੇ ਦਿੰਦੇ ਨੇ। ਜਦੋਂ ਤੁਸੀਂ ਵੋਟ ਪਾਉਂਦੇ ਹੋ, ਕਿਸੇ ਨੂੰ ਚੁਣਦੇ ਹੋ ਕਿ ਇਹ ਬੰਦਾ ਮੇਰੇ ਲਈ, ਮੇਰੇ ਬੱਚਿਆਂ ਲਈ ਇਹ ਚੰਗੇ ਕੰਮ ਕਰੂਗਾ, ਤੇ ਉਹ ਜਦੋਂ ਲੀਡਰ ਬਣ ਜਾਂਦੇ ਆ ਲੋਕੀ ਚੰਡੀਗੜ੍ਹ ਦਿੱਲੀ ਪਹੁੰਚ ਜਾਂਦੇ ਆ ਤੇ ਲੋਕਾਂ ਨੂੰ ਤਾਂ ਭੁੱਲ ਹੀ ਜਾਂਦੇ ਸੀ। ਪਰ ਬਾਈ ਜੀ ਨੇ ਸਾਡੀ ਡਿਊਟੀ ਧੂਰੀ ਤੇ ਤਾਂ ਲਾਈ ਹੈ ਸਾਰੇ ਪਰਿਵਾਰ ਦੀ। ਉਹ ਕਹਿੰਦੇ ਮੈਂ ਪੂਰਾ ਪੰਜਾਬ ਸਾਂਭੂਗਾ, ਤੁਸੀਂ ਨੇ ਪਰਿਵਾਰ ਬਣ ਕੇ ਜਾਣਾ ਹੈ ਉਹਨਾਂ 'ਚ। ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਇੱਥੋਂ ਕੋਈ ਸੱਦਾ ਜਾਂਦਾ ਹੈ। ਸਾਡਾ ਕੋਈ ਜਿੰਨਾ ਮਰਜ਼ੀ ਕੋਈ ਜ਼ਰੂਰੀ ਕੰਮ ਹੋਵੇ, ਕੋਈ ਰਿਸ਼ਤੇਦਾਰ ਦਾ ਕਿਸੇ ਦਾ ਵਿਆਹ ਦਾ ਕੰਮ ਹੋਵੇ, ਅਸੀਂ ਉਹ ਛੱਡ ਦਿੰਦੇ ਹਾਂ, ਅਸੀਂ ਧੂਰੀ ਆਉਂਦੇ ਹਾਂ, ਕਿਉਂਕਿ ਤੁਸੀਂ ਨੇ ਇੰਨਾ ਮਾਣ ਦਿੱਤਾ ਹੈ। ਇਹ ਜਿਹੜਾ ਭਰੋਸਾ ਹੁੰਦਾ, ਪਿਆਰ ਹੁੰਦਾ ਹੈ। ਬਾਈ ਜੀ ਨੇ ਦਸ ਸਾਲ 'ਚ ਪਹਿਲਾਂ ਤੁਸੀਂ ਦੋ ਵਾਰ ਐਮਪੀ ਬਣਾ ਕੇ ਇਹ ਇਹੀ ਕਮਾਈ ਹੈ ਉਹਨਾਂ ਦੀ। ਉਹ ਕਹਿੰਦੇ ਮੈਂ ਕੋਈ ਪੈਸੇ ਨਹੀਂ ਕਮਾਉਣੇ, ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ, ਨਾਲ ਕੋਈ ਵੀ ਨਹੀਂ ਲੈ ਕੇ ਜਾਂਦਾ। ਉਹ ਪਰਮਾਤਮਾ ਨੇ ਉਹ ਤਾਂ ਪੱਥਰ 'ਚ ਵੀ ਕੀੜੇ ਨੂੰ ਦੇ ਦਿੰਦਾ ਹੈਗਾ, ਸਾਨੂੰ ਕਿਉਂ ਨਹੀਂ ਦਊਗਾ? ਅਸੀਂ ਕਿਹਦੇ ਲਈ ਕਿਉਂ ਅਸੀਂ ਠੱਗੀਆਂ ਮਾਰੀਏ ਜਾਂ ਕਿਉਂ ਅਸੀਂ ਇਹ ਚੀਜ਼ਾਂ ਦੇ ਧਨ ਦੇ ਭੰਡਾਰ ਭਰੀਏ ਜਦੋਂ ਸਾਨੂੰ ਲੋਕਾਂ ਦੀਆਂ ਅਰਦਾਸਾਂ, ਸਾਨੂੰ ਲੋਕਾਂ ਦੇ ਇੰਨਾ ਪਿਆਰ ਮਿਲ ਰਿਹਾ ਹੈ। ਸਾਰੀਆਂ ਮਾਵਾਂ ਕਹਿੰਦੀਆਂ ਨੇ ਪੁੱਤ ਜਿਉਂਦਾ ਰਹਿ, ਤਰੱਕੀਆਂ ਕਰ, ਖੁਸ਼ ਰਹਿ। ਇਦੋਂ ਵੱਡੀ ਹੋਰ ਅਰਦਾਸ ਕੀ ਹੋ ਸਕਦੀ ਹੈ? ਇਹੀ ਤੁਹਾਡੀਆਂ ਅਰਦਾਸਾਂ ਲੈਣ ਅਸੀਂ ਆਏ ਹਾਂ, ਤੁਹਾਡਾ ਆਸ਼ੀਰਵਾਦ ਲੈਣ ਅਸੀਂ ਆਏ ਹਾਂ ਕਿ ਜਿਹੜੀ ਜਿਹੜਾ ਤੁਸੀਂ ਦੋ ਹਜ਼ਾਰ ਬਾਈ 'ਚ ਜਿਵੇਂ ਬਾਈ ਜੀ ਨੂੰ ਇੰਨਾ ਪਿਆਰ ਦਿੱਤਾ ਸੀ, ਉਹੀ ਪਿਆਰ ਹੁਣ, ਕਿਉਂਕਿ ਇਹ ਲੜਾਈ ਬਹੁਤ ਵੱਡੀ ਹੈ, ਬਹੁਤ ਵੱਡੇ ਵੱਡੇ ਰਾਜਿਆਂ ਰਜਵਾੜਿਆਂ ਨਾਲ, ਵੱਡੇ ਵੱਡੇ ਅਮੀਰਾਂ ਨਾਲ ਹੈ ਲੜਾਈ। ਅਸੀਂ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਅਸੀਂ ਮੁਕਾਬਲਾ ਕਰਦੇ ਹਾਂ ਤੁਹਾਡੇ ਸਿਰ ਤੇ। ਤੁਸੀਂ ਸਾਡੇ ਨਾਲ ਜਦੋਂ ਖੜ ਜਾਂਦੇ ਹੋ ਕੰਧ ਬਣ ਕੇ, ਤਾਂ ਸਾਨੂੰ ਫਿਰ ਉਹ ਚੀਜ਼ਾਂ, ਕਿਉਂਕਿ ਜੇ ਤਾਂ ਸਾਡੇ ਮਨ 'ਚ ਕੋਈ ਚੋਰ ਹੋਵੇ ਫਿਰ ਤਾਂ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਹੈ। ਅਸੀਂ ਤਾਂ ਜਿਹਾ ਜੇ ਤੁਸੀਂ ਜਿਹਾ ਜੇ ਪਹਿਲਾਂ ਸੀ ਉਹੋ ਜਿਹੇ ਹੋਣਾ। ਤੇ ਇਹ ਚੀਜ਼ ਜਿਹੜੀ ਬਾਈ ਜੀ ਨੇ ਸਾਡੀ ਡਿਊਟੀ ਲਾਈ ਹੁੰਦੀ ਹੈ ਕਿ ਮੈਂ ਪੂਰੇ ਪੰਜਾਬ ਚੋਂ ਦੇਖੂੰਗਾ ਕਿੰਨੀਆਂ ਵੋਟਾਂ ਪੈਂਦੀਆਂ ਨੇ, ਧੂਰੀ ਦੀਆਂ ਵੋਟਾਂ ਜਿਹੜੀਆਂ ਪੈਣਗੀਆਂ ਉਹ ਤੁਹਾਡੇ ਸਿਰ ਤੇ ਪੈਣਗੀਆਂ। ਸੋ ਸਾਡੀ ਜਿਹੜੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਤਾਂ ਤੁਹਾਡੇ ਤੇ ਮਾਣ ਕਰਕੇ ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਇਹ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਦਿੱਤੀ ਹੈ ਸਾਨੂੰ, ਉਹ ਅਸੀਂ ਨਿਭਾਉਣ ਵਾਸਤੇ ਤੁਹਾਨੂੰ ਅਰਦਾਸ ਕਰਨ ਆਏ ਹਾਂ। ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ, ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਬਿਜਲੀ ਮੁਫਤ ਮਿਲ ਰਹੀ ਹੈ। ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ, ਉਹ ਹੈਗਾ ਤੁਹਾਡਾ ਹਜ਼ਾਰ ਰੁਪਈਆ। ਉਹ ਅਸੀਂ ਜਦੋਂ ਵੀ ਇਕੱਠੇ ਹੁੰਦੇ ਹਾਂ ਤਾਂ ਸਾਡੀ ਪਹਿਲੀ ਹੁੰਦੀ ਹੈ, ਬਾਈ ਜੀ ਕਹਿੰਦੇ ਨੇ ਤੁਸੀਂ ਸਭ ਤੋਂ ਪਹਿਲਾਂ ਬੋਲਦੀ ਹੋ। ਅਸੀਂ ਕਿਹਾ ਵੀ ਜਦੋਂ ਅਸੀਂ ਜਾਂਦੇ ਹਾਂ ਨਾ ਤਾਂ ਸਾਨੂੰ ਇਹ ਲੱਗਦਾ ਵੀ ਜਦੋਂ ਇਹ ਗਰੰਟੀ ਪੂਰੀ ਹੋ ਗਈ ਨਾ, ਫਿਰ ਸਾਡੀ ਕਿਸੇ ਨਾਲ ਤੁਹਾਡੀ ਕੋਈ ਕਿਸੇ ਨਾਲ ਵੀ ਸ਼ਿਕਾਇਤ ਨਹੀਂ ਕੋਈ ਕਰੂਗਾ। ਸੋ ਇਹ ਤੁਹਾਡਾ ਰਹਿੰਦਾ, ਪਰ ਤੁਸੀਂ ਆਪ ਸਿਆਣੇ ਹੋ, ਜਦੋਂ ਆਪਾਂ ਕਿਸੇ ਖੰਡਰ ਘਰ 'ਚ ਜਾ ਕੇ ਰਹਿਣ ਲੱਗਦੇ ਹਾਂ, ਉਹਨੂੰ ਸਾਫ਼ ਸੁਥਰਾ ਕਰਨ ਲਈ, ਸੁਧਾਰਨ ਲਈ ਉਹਨੂੰ ਟਾਈਮ ਲੱਗਦਾ ਹੈ। ਰੁਜ਼ਗਾਰ ਦਾ ਇੰਨਾ ਮਾੜਾ ਹਾਲ ਸੀ ਕਿ ਬੱਚੇ ਬਾਹਰ ਨੂੰ ਭੱਜ ਰਹੇ ਸੀ, ਹੁਣ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ। ਸਿਹਤ ਸੇਵਾਵਾਂ ਦਾ ਇੰਨਾ ਬੁਰਾ ਹਾਲ ਸੀ, ਕਿਉਂਕਿ ਜਿਹੜੀ ਗਰੀਬੀ ਹੈ, ਕਿਸੇ ਵੀ ਘਰ ਦੀ ਗਰੀਬੀ ਉਹ ਬੱਚੇ ਚੱਕ ਸਕਦੇ ਨੇ ਪੜ੍ਹ ਕੇ ਅਫਸਰ ਬਣ ਕੇ। ਪਹਿਲਾਂ ਉਹਨਾਂ ਨੂੰ ਪੜ੍ਹਾਉਣਾ ਜ਼ਰੂਰੀ ਹੈ, ਸਕੂਲ ਬਣਾਏ ਨੇ, ਫਿਰ ਉਹਨਾਂ ਨੂੰ ਉਹਨਾਂ ਦੇ ਬਣਦੇ ਉਹਦੇ ਹਿਸਾਬ ਨਾਲ ਰੁਜ਼ਗਾਰ ਦੇਣਾ ਜ਼ਰੂਰੀ ਹੈ। ਹਰ ਇੱਕ ਬੰਦੇ ਲਈ ਜਾਨ ਸਭ ਲਈ ਕੀਮਤੀ ਹੁੰਦੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ। ਅਮੀਰ ਤਾਂ ਸੋਚਣ ਜਾਣ ਤੋਂ ਪਹਿਲਾਂ ਇਹ ਨਹੀਂ ਸੋਚਦਾ ਮਰੀਜ਼ ਚੱਕਣ ਤੋਂ ਪਹਿਲਾਂ ਕਿ ਮੇਰੇ ਕੋਲੇ ਪੈਸਾ ਕੀ ਹੈ, ਮੈਂ ਕਿੱਥੇ ਲੈ ਕੇ ਜਾਣਾ। ਜਿਹੜਾ ਵਧੀਆ ਤੋਂ ਵਧੀਆ ਹਸਪਤਾਲ ਹੁੰਦਾ ਉੱਥੇ ਕਰਾ ਲੈਂਦਾ ਇਲਾਜ। ਪਰ ਗਰੀਬ ਬੰਦਾ ਇੱਕ ਮਰ ਰਿਹਾ ਹੁੰਦਾ, ਪਰ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਦੀ ਜੇਬ ਦੇਖਦੇ ਨੇ ਕਿ ਸਾਡੇ ਕੋਲੇ ਪੈਸੇ ਕਿੰਨੇ ਨੇ, ਅਸੀਂ ਕਿਹੜੇ ਹਸਪਤਾਲ 'ਚ ਜਾਈਏ। ਸੋ ਇਹ ਜਿਹੜੀ ਸੋਚ ਹੈ ਨਾ, ਇਹ ਜਿਹੜੀ ਫਿਕਰ ਹੈ ਜਿਹੜਾ, ਉਹ ਕਹਿੰਦੇ ਮੈਂ ਲੁਕਾਉਣ ਲੋਕਾਂ ਦਾ ਮਿਟਾਉਣਾ ਹੈ। ਲੋਕ ਸਰਕਾਰੀ ਹਸਪਤਾਲ 'ਚ ਜਾਣ ਤੇ ਉਹਨਾਂ ਨੂੰ ਲੱਗੇ ਕਿ ਮੇਰਾ ਇਹ ਪਰਿਵਾਰ ਦਾ ਮੈਂਬਰ, ਇਹਨੂੰ ਭਗਵੰਤ ਮਾਨ ਦੀ ਸਰਕਾਰ ਸਾਂਭੂਗੀ, ਕਿਉਂਕਿ ਤੁਸੀਂ ਨੇ ਜ਼ਿੰਮੇਵਾਰੀ ਬਹੁਤ ਵੱਡੀ ਲਾਈ ਹੈ, ਸੋ ਉਹਨਾਂ ਦਾ ਫਰਜ਼ ਵੀ ਬਹੁਤ ਵੱਡਾ ਬਣਦਾ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ, ਬਾਕੀ ਆ ਗਲੀਆਂ ਨਾਲੀਆਂ ਜਾਂ ਲਾਈਟਾਂ ਜਾਂ ਇਹ ਉਹ ਇਹ ਬ੍ਰਿਜ ਦਾ ਜਿਹੜਾ ਕੰਮ ਹੈ ਉਹ ਵੀ ਬਹੁਤ ਉਹਦੇ ਨਾਲ ਚੱਲ ਰਿਹਾ ਹੈ, ਅੰਡਰਪਾਸ ਦਾ ਵੀ, ਓਵਰ ਬ੍ਰਿਜ ਦਾ ਵੀ, ਕੁਛ ਰੇਲਵੇ ਦੀਆਂ ਆ ਜਾਂਦੀਆਂ ਨੇ ਕਿਉਂਕਿ ਇਹ ਸੈਂਟਰ ਦੇ ਅੰਡਰ ਆ ਜਾਂਦਾ ਹੈਗਾ। ਸੋ ਜਦੋਂ ਤੁਸੀਂ ਪਾਰਲੀਮੈਂਟ ਮੈਂਬਰ ਵੀ ਆਪਣੀ ਪਾਰਟੀ ਦਾ ਜਿਤਾਓਗੇ ਤਾਂ ਬਾਈ ਜੀ ਨੂੰ ਇਹ ਭਰੋਸਾ ਹੋ ਜੂ ਕਿ ਮੇਰੇ ਲੋਕ ਮੇਰੇ ਨਾਲ ਨੇ। ਸਭ ਤੋਂ ਵੱਡੀ ਗੱਲ, ਵਿਰੋਧੀਆਂ ਦਾ ਜਿਹੜਾ ਇੱਥੇ ਆਉਣਾ ਧੂਰੀ ਚੋਂ ਬੰਦ ਹੋ ਜਾਊਗਾ ਵੀ ਹੁਣ ਸਾਡੀ ਦੁਕਾਨਦਾਰੀ ਨਹੀਂ ਚੱਲਦੀ ਹੈਗੀ, ਹੁਣ ਇੱਥੇ ਇਹ ਭਗਵੰਤ ਮਾਨ ਇਹਨਾਂ ਦਾ ਹੈ, ਇਹ ਭਗਵੰਤ ਮਾਨ ਦੇ ਨੇ। ਸੋ ਇਹ ਜਿਹੜੀ ਤਸੱਲੀ ਤੁਹਾਡੇ ਤੋਂ, ਜਿਹੜੀ ਅਸੀਂ ਪਿਆਰ ਤੁਹਾਡੇ ਤੋਂ ਮੰਗਣ ਵਾਸਤੇ ਆਏ ਹਾਂ, ਸਾਡਾ ਸਾਰਾ ਪਰਿਵਾਰ ਹਮੇਸ਼ਾ ਤੁਹਾਡੇ ਨਾਲ ਰਹੇਗਾ। ਕਦੇ ਵੀ ਸਾਨੂੰ ਇਹ ਨਹੀਂ, ਮਤਲਬ ਤੁਹਾਨੂੰ ਇਹ ਨਹੀਂ ਆਊਗੀ ਕਿ ਬਾਈ ਜੀ, ਕਿਉਂਕਿ ਉਹਨਾਂ ਕੋਲੇ ਟਾਈਮ ਘੱਟ ਹੁੰਦਾ ਧੂਰੀ ਵਾਸਤੇ, ਪਰ ਅਸੀਂ ਫਿਰ ਵੀ ਕਹਿੰਦੇ ਰਹਿੰਦੇ ਹਾਂ ਕਿ ਤੁਸੀਂ ਜ਼ਿਆਦਾ ਆਇਆ ਕਰੋ। ਉਹ ਕਹਿੰਦੇ ਨੇ ਕਿ ਤੁਸੀਂ ਮੈਨੂੰ ਦੱਸ ਤਾਂ ਦਿੰਦੇ ਹੋ ਸਾਰਾ ਕੁਝ ਆ ਕੇ ਕਿ ਕਿਹੜੀ ਚੀਜ਼ ਦੀ ਲੋੜ ਹੈ, ਤੇ ਮੈਂ ਉਹ ਉਹ ਪੂਰਾ ਕਰ ਦਿੰਦੇ ਨੇ। ਚਲੋ ਸਾਡਾ ਤਾਂ ਸਾਡੀ ਤਾਂ ਜ਼ਿੰਮੇਵਾਰੀ ਹੈ ਸਾਡੇ ਪਰਿਵਾਰ ਦੀ, ਤੇ ਬਾਕੀ ਤੁਹਾਡੇ ਤੋਂ ਹੀ ਆਸ਼ੀਰਵਾਦ, ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਭਰੋਸਾ ਹੈ ਉਹ ਦੁਬਾਰਾ ਲੈਣ ਵਾਸਤੇ ਅਸੀਂ ਆਏ ਹਾਂ ਕਿ ਤੁਸੀਂ ਨੇ ਮੀਤ ਹੇਅਰ ਨੂੰ ਵੋਟਾਂ ਪਾ ਕੇ ਇੱਕ ਤਰੀਕ ਨੂੰ ਬਹੁਤ ਵੱਡੀ ਲੀਡ ਦੇਣੀ ਹੈ ਤੇ ਪੂਰੇ ਪੰਜਾਬ 'ਚ ਪਤਾ ਲੱਗ ਜਾਵੇ ਕਿ ਧੂਰੀ 'ਚ ਕੰਮ ਹੋ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।